ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹੁਣ ਚੱਲੀ ਹਾਂ ਵੋਟ ਪਾਉਣ ਤੇ ਫੋਨ ਐਕਚੁਅਲੀ ਅਲਾਊਡ ਨਹੀਂ ਹੈਗਾ ਉੱਥੇ, ਇਸ ਕਰਕੇ ਮੈਂ ਫੋਨ ਘਰੇ ਹੀ ਛੱਡ ਕੇ ਜਾਊਂਗੀ। ਤੇ ਦੇਖਦੇ ਹਾਂ ਇਸ ਵਾਰ ਕੌਣ ਜਿੱਤਦਾ। ਵੈਸੇ ਜਿਹਨੂੰ ਮੈਂ ਵੋਟ ਪਾਉਂਗੀ, ਉਹੀ ਜਿੱਤੂਗਾ। ਆਹ ਦੇਖੋ, ਮੈਂ ਐਕਚੁਅਲੀ ਵੋਟ ਪਾ ਕੇ ਆ ਗਈ ਹਾਂ। ਦੇਖੋ, ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਵੀ ਜਿੱਤੇ ਉਹ ਦੇਸ਼ ਲਈ ਵਧੀਆ ਕੰਮ ਕਰੇ, ਪੰਜਾਬ ਲਈ ਵਧੀਆ ਕੰਮ ਕਰੇ। ਮੇਰਾ ਬੂਥ ਨੰਬਰ 18 ਸੀਗਾ ਤੇ ਜਿਹੜਾ ਮੇਰਾ ਵੈਸੇ ਨੰਬਰ ਸੀਗਾ ਸੀਕੁਐਂਸ, ਉਹ 405। ਨਾਮ ਨਵਦੀਪ ਕੌਰ। ਪਾਪਾ ਦਾ ਨਾਮ ਨਹੀਂ ਲਿਖਿਆ ਉਹਨਾਂ ਨੇ। ਚਲੋ ਕੋਈ ਨਾ, ਇੱਥੇ ਮੈਂ ਲਿਖ ਦੂੰਗੀ। ਮੈਂ ਪਾਪਾ ਦਾ ਨਾਮ ਲਿਖਤਾ, ਪਾਪਾ ਦਾ ਨਾਮ। ਉਹ ਦੇਖੋ, ਹਜੇ ਡਾਰਕ ਨਹੀਂ ਹੋਇਆ, ਅੱਗੇ ਤਾਂ ਬਹੁਤ ਜਲਦੀ ਡਾਰਕ ਹੋ ਜਾਂਦਾ। ਹੈਲੋ ਐਵਰੀਵਨ, ਅੱਜ ਅਸੀਂ ਬਣਾਉਣ ਲੱਗੇ ਹਾਂ ਗੋਲਗੱਪੇ ਘਰੇ ਹੀ। ਵੈਸੇ ਤਾਂ ਬਾਜ਼ਾਰ 'ਚ ਵੀ ਬਹੁਤ ਸਵਾਦ ਮਿਲਦੇ ਨੇ, ਪਰ ਅੱਜ ਜਦ ਦਿਲ ਕਰ ਰਿਹਾ ਸੀ, ਜਪਨੀਤ ਕਹਿੰਦੀ ਵੀ ਘਰ ਬਣਾ ਲਓ। ਅਸੀਂ ਲੈ ਕੇ ਆਏ ਹਾਂ ਸਮਾਨ, ਮੈਂ ਤੇ ਜਪਨੀਤ ਹੁਣੀ। ਦੁਪਹਿਰ ਦੇ ਵੱਜ ਗਏ 1। ਦੇਖ ਲਓ, ਅਸੀਂ ਦੁਪਹਿਰੇ ਦੁਪਹਿਰੇ ਲੈ ਕੇ ਆਏ ਹਾਂ। ਅੱਜ ਸਵੇਰੇ ਮੈਂ ਵੋਟ ਵੀ ਪਾ ਕੇ ਆਈ ਹਾਂ, ਦੇਖੋ ਨਿਸ਼ਾਨ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਵੇਂ ਬਣਾਉਂਦੇ ਹਾਂ। ਇਹਦੇ ਵਿੱਚੋਂ ਦੇਖਦੇ ਹਾਂ ਆਪਾਂ ਕੀ ਕੀ ਨਿਕਲਦਾ। ਆਹ ਹੈਗੀ ਇਹਦੀ ਚਟਨੀ, ਖੱਟੀ ਮਿੱਠੀ ਚਟਨੀ, ਪਾਊਡਰ ਹੋਊਗਾ, ਇਹਨੂੰ ਪਾਣੀ 'ਚ ਪਾਵਾਂਗੇ। ਆਹ ਇਹਦੇ ਵਿੱਚ ਨਾਲ ਵੀ ਮਿਲੇ ਨੇ, ਵੈਸੇ ਅਸੀਂ ਐਕਸਟਰਾ ਵੀ ਲੈ ਕੇ ਆਏ ਹਾਂ। ਆਹ ਹੈਗਾ ਪੁਦੀਨਾ ਪਾਣੀ, ਇਹ ਵੀ ਪਾਊਡਰ ਆ। ਇੱਕ ਆਹ ਖੱਟਾ ਮਿੱਠਾ ਇਮਲੀ, ਇਹ ਇਮਲੀ ਦੀ ਆ ਤੇ ਆਹ ਖਜੂਰ ਇਮਲੀ। ਓਕੇ, ਅਲੱਗ-ਅਲੱਗ ਨੇ ਦੋਨੋਂ। ਹੁਣ ਪਹਿਲਾਂ ਆਪਾਂ ਇਹਨਾਂ ਨੂੰ ਅਲੱਗ-ਅਲੱਗ ਘੋਲਦੇ ਹਾਂ, ਫਿਰ ਆਪਾਂ ਇੱਕ ਹੋਰ ਵੀ ਲਿਆਂਦਾ। ਦੇਖੋ, ਸਾਨੂੰ ਐ ਸੀ ਵੀ ਇਹ ਘੱਟ ਨਾ ਪੈ ਜਾਵੇ, ਰੱਜ ਕੇ ਖਾਵਾਂਗੇ। ਪਾਣੀ ਪੂਰੀ ਮਸਾਲਾ। ਸਭ ਤੋਂ ਪਹਿਲਾਂ ਆਪਾਂ ਆਹ ਪਾਉਂਦੇ ਹਾਂ ਖਜੂਰ ਇਮਲੀ ਪਾਊਡਰ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਮਿਕਸ ਕਰਾਂਗੇ। ਹੁਣ ਨੈਕਸਟ ਖੱਟਾ ਮਿੱਠਾ ਪਾਊਡਰ। ਜਦੋਂ ਖੋਲਦੇ ਆ ਨਾ, ਨੱਕ ਨੂੰ ਚੜ੍ਹਦਾ ਇੱਕਦਮ। ਇਹ ਤਾਂ ਕਾਫੀ ਆ ਇਹਦੇ ਵਿੱਚ। ਆ ਦੇਖੋ, ਆਹ ਦੋਨੋਂ ਪਾਣੀ ਰੈਡੀ ਹੋ ਗਏ ਤੇ ਹੁਣ ਆਪਾਂ ਕਰਾਂਗੇ ਨੈਕਸਟ ਆਹ ਪੁਦੀਨਾ ਪਾਣੀ, ਜਿਹੜਾ ਓਰੀਜਨਲ, ਜਿਹਦੇ ਵਿੱਚ ਆਪਾਂ ਗੋਲਗੱਪੇ ਨੂੰ ਡੁਬੋ ਕੇ ਖਾਣਾ। ਆਹ ਹੁਣ ਨੈਕਸਟ ਪੁਦੀਨਾ ਪਾਊਡਰ। ਦੇਖੋ, ਇਹ ਬਹੁਤ ਥੋੜਾ ਜਿਹਾ। ਤੇ ਹੁਣ ਆਪਾਂ ਆਹ ਵਾਲਾ ਖੋਲਾਂਗੇ ਪੈਕੇਟ।
ਇਹ ਆਪਾਂ ਸਮਝ ਲਓ ਇੱਕ ਕੜਛੀ ਪਾਈ ਆ, ਪੂਰਾ ਨਹੀਂ ਪਾਇਆ, ਇੱਕ ਕੜਛੀ ਪਾਈ ਆ ਬਸ। ਤੇ ਇਹਦੇ ਵਿੱਚ ਹੁਣ ਆਪਾਂ ਪਾਣੀ ਪਾਵਾਂਗੇ ਘੱਟ ਤੋਂ ਘੱਟ 4-5 ਗਲਾਸ। ਦੇਖੋ, ਹੁਣ ਇਹਨੂੰ ਮਿਕਸ ਕਰਾਂਗੇ। ਹਜੇ ਇਹਦੇ ਵਿੱਚ ਕਾਫੀ ਕੁਝ ਪਾਉਣਾ ਬਾਕੀ ਆ, ਮੈਂ ਨਾਲ ਦੀ ਨਾਲ ਦੱਸੂੰਗੀ ਤੁਹਾਨੂੰ ਕੀ ਕੀ ਪਾਉਣਾ। ਠੀਕ ਹੈ, ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਜੀਰਾ ਫਰਾਈ ਪੈਨ 'ਚ ਪਾ ਕੇ, ਤੇ ਇਹਨੂੰ ਆਪਾਂ ਗੈਸ ਤੇ ਥੋੜਾ ਜਿਹਾ ਭੁੰਨ ਲੈਣਾ। ਜ਼ਿਆਦਾ ਨਹੀਂ ਕਰਨਾ ਤਾਂ ਕਿ ਕਾਲਾ ਨਾ ਹੋ ਜਾਵੇ, ਪਰ ਥੋੜਾ ਥੋੜਾ ਰੋਸਟ ਕਰੀ ਜਾਵਾਂਗੇ ਇਹਨੂੰ। ਆਹ ਦੇਖੋ, ਹੁਣ ਥੋੜਾ ਥੋੜਾ ਗਰਮ ਹੋਣ ਲੱਗ ਗਿਆ। ਆਹ ਦੇਖੋ, ਆਵਾਜ਼ ਆ ਰਹੀ ਹੈ ਨਾ ਇਹਦੀ, ਮਤਲਬ ਜੀਰਾ ਭੁੰਨ ਗਿਆ, ਧੂੰਆਂ ਨਿਕਲਣ ਲੱਗ ਗਿਆ ਨਾ। ਬਸ ਗੈਸ ਬੰਦ ਕਰ ਦੇਣਾ। ਚਲੋ ਜੀ, ਹੋ ਗਿਆ। ਤੇ ਇਹਨੂੰ ਆਪਾਂ ਪੀਸ ਲਾਂਗੇ। ਆਹ ਦੇਖੋ, ਇਹਨੂੰ ਆਪਾਂ ਇਹਦੇ ਵਿੱਚ ਪਾ ਕੇ ਪੀਸ ਲੈਣਾ। ਹੁਣ ਇੱਕ ਇਹਦੇ ਵਿੱਚ ਆਪਾਂ ਹੁਣ ਚੀਨੀ ਨਹੀਂ ਪਾਉਣੀ, ਇਹਦੀ ਜਗ੍ਹਾ ਆਪਾਂ ਪਾਵਾਂਗੇ ਸ਼ੱਕਰ। ਸ਼ੱਕਰ ਦੇ ਪਾਵਾਂਗੇ 4 ਚਮਚ। ਚਾਰ ਹੋ ਗਏ, ਇੱਕ ਹੋਰ ਪਾ ਦਿੰਦੇ ਹਾਂ। ਚਲੋ ਜੀ, 5 ਚਮਚ ਪਾਤੇ ਮੈਂ ਸ਼ੱਕਰ ਦੇ। ਤੇ ਆਹ ਦੇਖੋ, ਇਹ ਜਿਹੜਾ ਜੀਰਾ ਭੁੰਨਿਆ ਸੀ ਨਾ, ਉਹਨੂੰ ਮੈਂ ਪੀਸ ਲਿਆ ਤੇ ਥੋੜੇ ਜਿਹੇ ਠੰਡੇ ਪਾਣੀ 'ਚ ਮਿਕਸ ਕਰਕੇ ਇਹਦੇ ਵਿੱਚ ਮਿਕਸ ਕਰਨ ਲੱਗੀ ਹਾਂ। ਹੁਣ ਸ਼ੱਕਰ ਸਾਰੀ ਜਿਹੜੀ ਵਿੱਚ ਉਹਨੂੰ ਘੋਲ ਲੈਣਾ ਆਪਾਂ, ਤੇ ਨਾਲ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਕਾਲੀ ਮਿਰਚ। ਇਹਦੇ 'ਚ ਹੁਣ ਪਾਵਾਂਗੇ ਕਾਲੀ ਮਿਰਚ, ਜ਼ਿਆਦਾ ਨਹੀਂ ਪਾਉਣੀ, ਬਸ ਥੋੜੀ ਜਿਹੀ। ਹੁਣ ਨੈਕਸਟ ਇਹਦੇ 'ਚ ਪਾਵਾਂਗੇ ਪੁਦੀਨਾ, ਚਟਨੀ ਪੁਦੀਨਾ ਮਸਾਲਾ। ਪੁਦੀਨਾ ਪਾਊਡਰ ਹੀ ਹੁੰਦਾ ਇੱਕ ਤਰ੍ਹਾਂ ਦਾ ਇਹ। ਤੇ ਇਹਨੂੰ ਆਪਾਂ ਰਾਇਤੇ 'ਚ ਵੀ ਪਾ ਸਕਦੇ ਆ, ਹੋਰ ਚੌਲਾਂ 'ਚ ਵੀ ਪਾ ਕੇ ਖਾ ਸਕਦੇ ਆ। ਇਹਦੇ ਪਾਉਣੇ ਨੇ ਆਪਾਂ 2 ਚਮਚ, ਬਹੁਤ ਨੇ। ਆਪਾਂ ਹੁਣ ਨਾ ਨਾਲ ਦੀ ਨਾਲ ਆਪਾਂ ਇੱਕ ਸਾਈਡ ਤੇ ਆਲੂ ਵੀ ਬੋਇਲ ਕਰ ਦਿੰਨੇ ਆ ਗੋਲ ਗੱਪਿਆਂ 'ਚ ਪਾਉਣ ਲਈ, ਗੋਲ ਗੱਪਿਆਂ 'ਚ ਪਾਉਣ ਲਈ। ਤੁਸੀਂ ਸਾਰਿਆਂ ਨੇ ਕਹਿਣਾ ਕਿ ਇਹਨੇ ਪੁਦੀਨਾ ਪਾਊਡਰ ਕਿਉਂ ਯੂਜ਼ ਕੀਤਾ, ਪੁਦੀਨਾ ਕਿਉਂ ਨਹੀਂ ਪਾਇਆ। ਉਹਦੀ ਵਜ੍ਹਾ ਦੇਖੋ, ਦਿਖਾਉਣੀ ਆ। ਆਹ ਦੇਖੋ, ਪੁਦੀਨਾ ਲਿਆਂਦਾ ਸੀਗਾ 2 ਦਿਨ ਪਹਿਲਾਂ, ਮੈਂ ਬਣਾਉਣਾ ਭੁੱਲ ਗਈ, ਚਟਨੀ ਬਣਾਉਣ ਲਈ ਲਿਆਂਦਾ ਸੀ, ਆ ਪੂਰਾ ਸੁੱਕ ਗਿਆ। ਇਸ ਵਜ੍ਹਾ ਨਾਲ ਮੈਂ ਪੁਦੀਨਾ ਪਾਊਡਰ ਪਾਇਆ।
ਆਲੂ ਵੀ ਬੋਇਲ ਹੋ ਗਏ ਹੁਣ ਆਪਣੇ। ਹੁਣ ਇਹਨਾਂ ਨੂੰ ਆਪਾਂ 2 ਮਿੰਟ ਤੱਕ ਪਏ ਰਹਿਣ ਦੋ, ਖੋਲ੍ਹਦੇ ਹਾਂ ਫਿਰ। ਹਜੇ ਜਿੰਨਾ ਕੁ ਵੀ ਆਪਾਂ ਮਸਾਲੇ ਮਿਕਸ ਕੀਤੇ ਨੇ ਨਾ, ਪਾਣੀ ਆਪਾਂ ਇਹਦੇ ਵਿੱਚ ਛਾਣ ਲੈਣਾ ਸਾਰਾ, ਤਾਂ ਕਿ ਕੁਛ ਅਨਵਾਂਟਡ ਥਿੰਗ ਮੂੰਹ 'ਚ ਨਾ ਆਵੇ। ਜਿਵੇਂ ਜੀਰਾ ਪੀਸਿਆ ਸੀ ਨਾ, ਉਹ ਥੋੜ੍ਹਾ ਜ਼ਿਆਦਾ ਬਰੀਕ ਨਹੀਂ ਸੀਗਾ, ਇਸ ਕਰਕੇ ਉਹਦੇ ਫਿਰ ਦਾਣੇ ਰਹਿ ਜਾਂਦੇ ਨੇ। ਆਹ ਦੇਖੋ, ਆਹ ਚੀਜ਼ਾਂ ਨਾ ਮੂੰਹ 'ਚ ਆਉਂਦੀਆਂ ਨੇ, ਫਿਰ ਉਹ ਚੰਗੀਆਂ ਨਹੀਂ ਲੱਗਦੀਆਂ। ਇਸ ਕਰਕੇ ਇਹਨੂੰ ਮੈਂ ਪੂਰੇ ਨੂੰ ਛਾਣ ਲਿਆ। ਚਲੋ ਜੀ, ਆਹ ਜਿਹੜੇ ਆਪਾਂ ਮਿਕਸ ਕੀਤੇ ਸੀ ਨਾ ਪਾਣੀ, ਉਹ ਵੀ ਇਹਦੇ ਵਿੱਚ ਪਾ ਦੇਣੇ ਨੇ। ਤੇ ਇੱਕ ਆਹ ਮਿਕਸ ਕੀਤਾ ਸੀਗਾ, ਇਹ ਵੀ ਵਿੱਚ ਪਾ ਦੇਣਾ। ਇਹਦੇ ਨਾਲ ਫਲੇਵਰ ਜ਼ਿਆਦਾ ਵਧੀਆ ਹੋਊਗਾ। ਆਹ ਦੇਖੋ, ਆਪਣਾ ਤੇਲ ਵੀ ਹੁਣ ਗਰਮ ਹੋ ਗਿਆ। ਥੋੜ੍ਹੀ ਜਿਹੀ ਮੈਂ ਦੂਰੋਂ ਹੀ ਪਾਉਂਦੀ ਹਾਂ, ਕਈ ਵਾਰ ਛਿੱਟੇ ਪੈ ਜਾਂਦੇ ਨੇ। ਆਲੂ ਵੀ ਬੋਇਲ ਹੋ ਗਏ ਤੇ ਇਹਨਾਂ ਨੂੰ ਛਿੱਲ ਲਿਆ ਸੀ। ਹਜੇ ਵੈਸੇ ਫਿਲਹਾਲ ਗਰਮ ਨੇ, ਪਰ ਇਹਨਾਂ ਨੂੰ ਨਾ ਗਰਮ ਗਰਮ ਨੂੰ ਹੀ ਆਪਾਂ ਮੈਸ਼ ਕਰ ਲੈਣਾ। ਫਿਰ ਇਹਦੇ ਵਿੱਚ ਸਿਰਫ ਹਲਕਾ ਜਿਹਾ ਨਾ, ਆਹ ਦੇਖੋ, ਚਾਟ ਮਸਾਲਾ ਪਾ ਲੈਣਾ। ਜ਼ਿਆਦਾ ਕੁਝ ਪਾਉਣ ਦੀ ਲੋੜ ਨਹੀਂ, ਕਿਉਂਕਿ ਆਪਾਂ ਸਾਰਾ ਕੁਝ ਉਹਦੇ ਮਸਾਲੇ 'ਚ ਪਾਇਆ ਹੋਇਆ, ਪਾਣੀ 'ਚ ਵੀ ਪਾਇਆ ਹੋਇਆ। ਤੇ ਬਸ ਇਹਦੇ 'ਚ ਹਲਕਾ ਜਿਹਾ ਚਾਟ ਮਸਾਲਾ ਪਾ ਲੈਣਾ। ਚਮਚਾ ਹੀ ਗਲਤ ਲੈ ਲਿਆ ਮੈਂ, ਥੋੜ੍ਹਾ ਥੋੜ੍ਹਾ ਹੀ ਨਿਕਲਦਾ। ਚਲੋ ਦੇਖੋ, ਆਪਣੇ ਗੋਲਗੱਪੇ ਰੈਡੀ ਨੇ, ਪਾਣੀ ਵੀ ਰੈਡੀ ਆ ਤੇ ਇੱਧਰ ਪਲੇਟ ਵੀ ਰੈਡੀ ਆ।
ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਪਸੰਦ ਆਈ ਆ, ਤਾਂ ਪਲੀਜ਼ ਮੇਰੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ। Like, subscribe and share also. Thank you for watching.